ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸਰਹਾਲੀ। ਸਰਹਾਲੀ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨੌਸ਼ਹਿਰੇ ਪੰਨੂਆਂ ਤੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ। ਵੀਰ ਹੈਪੀ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ, ਤੇ ਪਸ਼ੂ ਦੋਸਤੋ ਆਪਾਂ ਤੁਹਾਨੂੰ ਇਸ ਫਾਰਮ ਤੋਂ ਦਿਖਾਉਂਦੇ ਰਹੀਦਾ। ਕੋਈ ਪੰਜ ਸੱਤ ਨਗ ਜਿਹੜੇ ਆਪਾਂ ਤੁਹਾਨੂੰ ਐਵਰੀ ਟਾਈਮ ਦਿਖਾਉਂਦੇ ਦਿਖਾਉਂਦੇ ਰਹੀਦਾ, ਠੀਕ ਹੈ ਜੀ। ਜਦੋਂ ਵੀ ਨਵੇਂ ਪੂਰ ਦੇ ਵਿੱਚ ਪਸ਼ੂ ਸ਼ਾਮਲ ਹੁੰਦੇ ਆ, ਠੀਕ ਹੈ ਜੀ, ਵਿਕਰੀ ਵਾਲੇ, ਤੇ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੰਨੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਤਿੰਨ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਇੱਕ ਬਿਨ ਬੱਚੇ ਤੋਂ ਆ। ਚਾਰ ਵਹਿੜਾਂ ਨੇ, ਚੌਂ ਵਹਿੜਾਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ, ਠੀਕ ਹੈ ਜੀ। ਤੇ ਸੂਏ ਸੂਏ ਪਸ਼ੂ ਆ ਸਾਰੇ, ਤੇ ਬੇਨਤੀ ਸਾਰੇ ਵੀਰਾਂ ਨੂੰ ਆ ਵੀ ਆਪਣੀ ਪਸ਼ੂ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਆ ਉਹ ਤੁਸੀਂ ਕਰਨੀ ਆ, ਠੀਕ ਹੈ ਜੀ। ਦੋ ਸਤੰਬਰ ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਦੋਸਤੋ ਕੋਈ ਦੁਪਹਿਰ ਦੇ ਢਾਈ ਪੌਣੇ ਤਿੰਨ ਕੁ ਵਜੇ ਦਾ। ਆਓ ਕਰ ਲੈਂਦੇ ਆ ਗੱਲਬਾਤ ਵੀਰ ਹੈਪੀ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ, ਕੀ ਜਾਣਕਾਰੀ ਆ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਪਸ਼ੂ ਚੰਗੇ ਹੁੰਦੇ ਆ, ਬਾਕੀ ਕੋਈ ਵੀਰ ਇੱਥੇ ਆਣ ਕੇ ਆਪਦੀ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਵੇ, ਠੀਕ ਆ ਜੀ। ਸਭ ਤੋਂ ਪਹਿਲਾਂ ਹੈਪੀ ਭਰਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਜੀ। ਹੋਰ ਹੈਪੀ ਕਿਵੇਂ, ਠੀਕ ਠਾਕ ਬਾਈ?
ਮੈਂ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ।
ਚਲੋ ਸ਼ੁਕਰ ਮਾਲਕ ਦਾ। ਤੇ ਅੱਛਾ ਹੈਪੀ, ਅੱਜ ਆਪਣੇ ਕੋਲ ਟੋਟਲ ਜਿੱਦਾਂ ਜ਼ਿਕਰ ਆਪਾਂ ਕਰ ਦਿੱਤਾ ਵੀ ਆਪਣੇ ਕੋਲ ਟੋਟਲ ਚਾਰ ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਤਾਜ਼ੀਆਂ ਸੱਜਰ ਸੂਈਆਂ ਨਾਲ ਬੱਚੇ ਪ੍ਰੋਪਰ ਹੈਗੇ ਆ, ਇੱਕ ਬਿਨ ਬੱਚੇ ਵਾਲੀ ਆ।
ਹਾਂਜੀ ਹਾਂਜੀ, ਦੋ ਮਗਰ ਵੱਛੇ ਆ ਤੇ ਇੱਕ ਮਗਰ ਵੱਛੀ ਆ ਜੀ, ਇੱਕ ਬਿਨ ਬੱਚਿਓ ਆ।
ਠੀਕ ਹੈ ਜੀ।
ਹਾਂਜੀ,
ਚੋਣ ਚਾਣਾ ਹੈ ਪੂਰੀਆਂ ਖਰੀਆਂ।
ਮੈਂ ਕਹਿੰਦਾ ਚੋਣ ਪੋਲੀਆਂ ਰੂ ਵਰਗੀਆਂ। ਹਾਂਜੀ,
ਠੀਕ ਹੈ ਜੀ। ਉਹਦੇ ਮਾਲ ਉਹਦੇ ਵੀ ਬੱਚੀਆਂ ਬੁੱਚੀਆਂ ਚੰਗੀਆਂ ਸੀ, ਹੋ ਗਈਆਂ ਸੇਲ।
ਮੈਂ ਕਹਿੰਦਾ ਉਹ ਪੰਦਰਾਂ ਵੀਹ ਮਿੰਟ ਸੰਧੂ ਸਾਹਿਬ ਖੇਡ ਰਹੀ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਮਾਲ ਆਪਾਂ ਸਾਫ ਸੁਥਰਾ ਹੀ ਲੈਣਾ, ਦੋ ਪਾ ਲਈਏ ਚਾਰ ਪਾ ਲਈਏ, ਲੈਣੀਆਂ ਸਾਫ ਸੁਥਰੀਆਂ ਹੀ ਆ।
ਆ ਚੰਗੀਆਂ ਵਹਿੜਾਂ ਸੀ ਉਹ ਵੀ। ਚਲੋ ਬਹੁਤ ਵਧੀਆ ਗੱਲ ਆ। ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਵਹਿੜਾਂ ਚੰਗੀਆਂ ਨੇ, ਠੀਕ ਹੈ ਜੀ। ਤੇ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਲਵਾਂਗੇ। ਵੀਡੀਓ ਮੇਰਾ ਵੀ ਐਂਡ ਤੱਕ ਦੇਖ ਲਿਆ ਕਰੋ ਤੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਦੇ ਨਾਲ ਦੀ ਨਾਲ ਤੁਹਾਨੂੰ ਪੂਰਾ ਸਟਰਕਚਰ ਪੂਰਾ ਤਿਪ ਤਪਾ ਕਰਕੇ ਜਿਹੜਾ ਦੋਸਤੋ ਪਸ਼ੂ ਭਰਾ ਕੇ ਜਿਹੜਾ ਆਪਾਂ ਦਿਖਾਇਆ ਹੁੰਦਾ, ਤੇ ਪੂਰੀ ਵੀਡੀਓ ਦੇਖ ਲਿਆ ਕਰੋ, ਠੀਕ ਆ ਜੀ। ਹੈਪੀ ਸ਼ੁਰੂ ਇੱਥੋਂ ਹੋ ਜਾਂਦੇ ਆ।
ਇਹ ਸਮਝੋ ਦੂਜਾ ਸੂਆ ਵੈਰ ਸੂਈ ਆ, ਸੂਈ ਨੂੰ ਕੋਈ ਬਾਰਾਂ ਤੋਂ ਪੰਦਰਾਂ ਦਿਨ ਹੋ ਗਏ ਆ।
ਅੱਛਾ ਜੀ, ਅੱਛਾ ਜੀ, ਹੂੰ।
ਹਾਂਜੀ, ਵੱਛਾ ਮਗਰ ਆ ਜੀ।
ਲਓ ਜੀ, ਮਗਰ ਬੱਚਾ ਆ ਗਿਆ ਤੇ ਬਾਰਾਂ ਪੰਦਰਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਦੁੱਧ ਹੈਪੀ ਹੋਣੇ ਦੇ
ਆ ਟਾਈਮ ਸਮਝੋ ਬਾਰਾਂ ਕਿਲੋ ਦੁੱਧ ਥੱਲੇ ਬੈਠਦੇ, ਬਾਰਾਂ ਕਿਲੋ ਦੁੱਧ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਗਿਆਰਾਂ ਕਿਲੋ ਦੀ ਗਰੰਟੀ ਹੋਊਗੀ ਆਪਣੀ।
ਬਾਰਾਂ ਕਿਲੋ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਵੈਸੇ ਗਿਆਰਾਂ ਬਾਰਾਂ, ਪਰ ਗਿਆਰਾਂ ਕਿਲੋ ਪੂਰਾ ਤਸੱਲੀ ਵਾਲਾ ਹੋਊਗਾ, ਠੀਕ ਹੈ ਜੀ, ਜਿਹੜਾ ਕਿਸੇ ਵੀਰ ਨੇ ਇੱਥੇ ਆਣ ਕੇ ਚੋ ਲੈਣਾ।
ਆਪਾਂ ਮਿਣ ਕੇ ਦੇ ਦਾਂਗੇ ਗਿਆਰਾਂ ਕਿਲੋ ਦੁੱਧ।
ਠੀਕ ਹੈ ਜੀ।
ਹਾਂਜੀ,
ਸੋ ਪੰਦਰਾਂ ਕੁ ਦਿਨਾਂ ਦੀ ਸੂਈ ਆ। ਬਾਕੀ ਰੰਗ ਪ੍ਰਿੰਟ ਤੁਸੀਂ ਵੇਖੋ, ਠੀਕ ਹੈ।
ਸਰ ਰੰਗ ਵੱਛੀ ਦਾ ਅਗੀ ਠੰਡੀ ਧੀਰੀ ਕਰਮ ਵਾਲੀ ਵੇਖ ਲਓ, ਥਣ ਥੁਣ ਵੇਖ ਲਓ ਕਿੱਦਾਂ ਦਾ ਲੱਗਾ ਏ। ਹਾਂਜੀ, ਲਓ।
ਹਾਂ ਰੂੰਗਾ ਨਾੜਾ ਨੂੜਾ ਵੇਖ ਲਓ, ਥਣ ਵੇਖ ਲਓ ਕਿੱਡਾ ਸਵਾਦੀ ਲੱਗਾ ਵੈੜ ਨੂੰ।
ਹੂੰ ਲਓ ਜੀ, ਸੋ ਥਣ ਤੁਹਾਨੂੰ ਬਹੁਤ ਸੋਹਣਾ ਦੋਸਤੋ, ਮੋਟੇ ਥਣ ਆ ਤੇ ਚਾਰ ਥਣ ਆ, ਠੀਕ ਆ ਜੀ। ਬਾਕੀ ਆਹ ਸਪੇਸ ਵਾਂਡਾ ਆਪਾਂ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਿੰਦੇ ਆ। ਤੇ ਗਿਆਰਾਂ ਕਿਲੋ ਨੈਟ ਹੈ ਇਸ ਵਕਤ ਦੇ ਥੱਲੇ ਦੁੱਧ, ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ, ਮਗਰ ਬੱਚਾ ਮੇਲ ਕਾਫ ਆ, ਠੀਕ ਆ ਜੀ। ਵਿਰਲ ਵੰਡ ਆਪਸੀ ਥਣਾਂ ਦੀ ਬਹੁਤ ਸੋਹਣੀ ਆ, ਨਾੜਾ ਨੂੜਾ ਹਵਾਨੇ ਲੇਵੇ ਤੇ ਕਾਫੀ, ਠੀਕ ਹੈ। ਮੋਟੀ ਵੇਨ ਮਿਲਕ ਦੋਨੋਂ ਸਾਈਡਾਂ ਤੇ, ਠੀਕ ਆ। ਸੋ ਰੰਗ ਪ੍ਰਿੰਟ ਚੰਗਾ, ਬਾਕੀ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ, ਛੋਟੇ ਕੰਨ ਦੇ ਵਿੱਚ ਬੋਦੀ ਵਾਲੀ ਲੈ
ਸੰਧੂ ਸਾਹਿਬ ਵੈੜ ਆਪਣਾ ਜੇ ਕੱਲ ਹੀ ਆਈ ਆ, ਦੋ ਚਾਰ ਦਿਨ ਦੁੱਧ ਪੰਦਰਾਂ ਕਿਲੋ ਵੈੜ ਕਰੂਗੀ।
ਹਾਂ, ਠੀਕ ਆ ਜੀ। ਸੋ ਮੋਟੀ ਲੱਤ ਵਾਲੀ ਆ, ਠੀਕ ਆ ਜੀ।
ਹਾਂਜੀ,
ਆ ਦੇਖੋ,
ਇਹੋ ਜਿਹੇ ਬੰਦੇ ਲੱਗੇ ਹਲੇ ਗੂਆ ਵੀ ਢਾਇਆ ਕਰੀ ਚਾਰੀਆਂ ਥੱਲੇ ਉਹਦੇ।
ਹਾਂ
ਹਾਂਜੀ
ਹੈਪੀ, ਆ ਮਾਰਨਿੰਗ ਅੱਜ ਵੀਰੇ ਚਵਾਈ ਫਿਰ ਕਿੰਨੇ ਤੋਂ ਕਿੰਨੇ ਕਰਦੇ?
ਸੰਧੂ ਸਾਹਿਬ ਛੇ ਵਜੇ ਦੀ ਚਵਾਈ ਆ ਆਪਣੀ, ਛੇ ਤੋਂ ਛੇ।
ਛੇ ਵਜੇ ਦੀ। ਲਓ ਜੀ, ਛੇ ਤੋਂ ਛੇ ਜਿਹੜੀ ਦੋਸਤੋ ਸਵੇਰ ਸ਼ਾਮ ਦੀ ਚਵਾਈ ਆ। ਤੇ ਨਿੱਗਰ ਵੇਖੋ ਤੁਸੀਂ ਕਰਮਾਂ ਲਈ, ਠੀਕ ਆ ਜੀ। ਪਲੀ ਗੁਲੀ ਪੂਰੀ ਆ, ਕੋਈ ਲਿੱਸੀ ਕੋਈ ਫਿੱਕੀ ਜਾਂ ਲਸੇਰੇਪਣ ਚ ਨਹੀਂ ਗੀ। ਚੌੜੇ ਪਿੱਠ ਪੁੜੇ ਦੇ ਵਿੱਚ ਆ, ਜਿੱਦਾਂ ਇੱਕ ਆਪਾਂ ਗੱਲ ਕਰਦੇ ਆ ਵੀ ਚੌੜਾ ਪਿੱਠ ਪੁੜਾ।
ਤੇ ਬਾਕੀ ਤੈਨੂੰ ਪਤਾ ਇਹ ਟਾਈਮ ਤਿੰਨ ਕੁ ਦਾ ਵੱਜਾ ਵਾ।
ਹਾਂ
ਹਾਂਜੀ, ਬਾਕੀ ਤਿੰਨ ਘੰਟੇ ਚਵਾਈ ਚ ਵੀ ਪਏ ਆ।
ਹੂੰ
ਬਾਕੀ ਠੰਡੀ ਧੀਰੀ ਬੜੀ ਕਰਮਾਂ ਵਾਲੀ, ਲੋ ਭਾਵੇਂ ਇੱਥੇ ਬਹਿ ਜਾਓ।
ਇਸੇ ਤਰ੍ਹਾਂ ਹੈਪੀ ਕੋਈ ਵੰਗੇ ਬੁੰਗੇ ਦੀ ਤਾਂ ਲੋੜ ਹੀ ਨਹੀਂ ਫਿਰ ਹੈ।
ਮੈਂ ਕਹਿੰਦਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਐ ਠੰਡੀ ਧੀਰੀ ਲਓ ਜੀ।
ਲਓ ਵੀ ਭਰਾ, ਇਹ ਵੀ ਕਿਸੇ ਵੀਰ ਦੀ ਇੱਛਾ ਹੁੰਦੀ ਹੈ ਵੈਸੇ, ਚਲੋ ਆਪਾਂ ਵੈਸੇ ਛੋਟੀ ਵੈਸੇ ਛੋਟੀ ਲੈ ਲੈਂਦੇ ਹੁੰਦੇ ਆ ਵੀ ਚਲੋ ਵੰਗੇ ਦੀ, ਪਰ ਵੰਗਾ ਵੈਸੇ ਨਾਰਮਲ ਵਹਿੜਾਂ ਨੂੰ ਸਾਰੇ ਵੀਰ ਪਾ ਕੇ ਫੇਰ ਹੀ ਬੈਠਦੇ ਆ।
ਬਾਕੀ ਥਣ ਥੁਣ ਸਪੈਸ਼ਲ ਲੱਗਾ ਵੈੜ ਨੂੰ, ਸਗੋਂ ਮੰਗਾ ਪਾਸ ਤੋਂ ਚੰਗੀ ਗੱਲ ਆ।
ਆ ਠੀਕ ਹੈ ਜੀ, ਤੋਰੋ ਹੈਪੀ ਗਾਂ।
ਹਾਂਜੀ,
ਸੋ ਥਣ ਥੁਣ ਬੜਾ ਸਵਾਦੀ ਹੈ ਦੋਸਤੋ, ਵੀ ਕਹਿਣ ਤੋਂ ਭਾਵ ਬਈ ਮੁੱਠੀ ਥਣ ਆ, ਪੂਰਾ ਮੁੱਠੀਦਾਰ ਥਣ ਲੱਗਾ ਕਰਮ ਵਾਲੀ ਨੂੰ। ਤੇ ਕਿਸੇ ਭੈਣਾਂ ਨੇ ਚਵਾਈ ਕਰਨੀ ਆ, ਭਰਾ ਨੇ ਕਰਨੀ ਆ, ਠੀਕ ਆ ਜੀ, ਈਜ਼ੀਲੀ ਚਵਾਈ ਤੁਸੀਂ ਕਰ ਸਕਦੇ ਜੀ।
ਮੈਂ ਵਸ਼ੀ ਕੋਈ ਦੇ ਕਿਸੇ ਪਾਸੇ ਵੀ ਖੁੰਜੀ ਨਹੀਂ ਦੇ, ਕਿਸੇ ਵੀ ਪਾਸੋਂ ਖੁੰਜੀ ਨਹੀਂ ਵੈੜ।
ਬਖਾਲਾ ਬਖੂਲਾ ਬਹੁਤ ਸੋਹਣਾ ਕਰਮ ਵਾਲੀ ਨੂੰ, ਠੀਕ ਆ। ਤੇ
ਬਾਕੀ ਰੰਗ ਪ੍ਰਿੰਟ ਰਾਜੀ ਰੂਜੀ ਪੂਰੀ ਆ, ਸਫਾਈਆਂ ਸਫੂਈਆਂ ਵੇਖੋ। ਬਾਕੀ ਠੰਡੀ ਧੀਰੀ ਬੜੀ ਕਰਮਾਂ ਵਾਲੀ। ਥਣ ਥੁਣ ਵੇਖ ਲਓ ਕਿੱਦਾਂ ਲੱਗਾ, ਜਿਹਦੀ ਮਰਜ਼ੀ ਬੈਠ ਰਹੋ।
ਹੈਪੀ ਮੁੱਲ ਕੀ ਕਰਦਾ ਫਿਰ, ਕਿੰਨੇ ਦੀ ਦੇਣੀ ਆ?
ਸੰਧੂ ਸਾਹਿਬ ਮੁੱਲ ਕਰਦੇ ਬਵੰਜਾ ਹਜ਼ਾਰ ਰੁਪਈਆ ਤੇ ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਆ ਵੀ ਕਾ ਆਪਾਂ ਗੱਲ ਉਹੋ ਹੀ ਕਰਨੀ ਆ ਵੀ ਜਿੱਥੇ ਤੱਕ ਸੌ ਦੋ ਸੌ ਰੁਪਏ ਛੋਟ ਹੀ ਬਸ ਹੋਵੇ।
ਮੈਂ ਕਹਿਣਾ ਫਿਰ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ। ਹਾਂ ਨਹੀਂ ਹਾਂਜੀ ਹਾਂਜੀ।
ਪੰਤਾਲੀ ਦੀ, ਠੀਕ ਹੈ ਜੀ। ਲਓ ਵੀ ਪੰਤਾਲੀ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਵਿੱਚੋਂ ਕੋਈ ਮਾਨਤਾਨ ਬਸ ਉਹ ਕੋਈ ਸੌ ਦੋ ਸੌ ਚਾਰ ਸੌ ਵਾਲਾ ਜਿਹੜਾ ਕੋਈ ਛੋੜ ਛੱਪਾ ਹੀ ਰਹਿ ਗਿਆ, ਠੀਕ ਆ। ਤੇ ਚੰਗੀ ਆ, ਨਿੱਗਰ, ਸੋਹਣੇ ਪਿੱਠ ਪੂੜੇ ਦੇ ਵਿੱਚ ਪਸੰਦ ਆਊਗੀ। ਸਫਾਈਆਂ ਸਫੂਈਆਂ ਕਰਮਾਂ ਵਾਲੀ ਨੂੰ ਬਹੁਤ ਸੋਹਣੀਆਂ ਲੱਗੀਆਂ, ਠੀਕ ਆ ਜੀ। ਥੱਲਿਓਂ ਤੁਸੀਂ ਵੇਖੋ ਬਖਾਲੇ ਦੇ ਵਿੱਚ ਸੋਹਣੀ ਵਿਰਲਾ, ਸੋਹਣੀ ਸਫਾਈ ਆ, ਠੀਕ ਆ ਜੀ, ਤੇ ਪਸੰਦ ਆਊਗੀ। ਸੈਕਿੰਡ ਨੰਬਰ ਤੇ ਇੱਕ ਬਹੁਤ ਸੋਹਣੇ ਹਾਈਟ, ਸੋਹਣੇ ਕੱਦ ਕਾਠ, ਸੋਹਣੇ ਢਾਂਚੇ ਦੇ ਵਿੱਚ ਇੱਕ ਤੁਹਾਨੂੰ ਵੈੜ ਦਿਖਾਉਣੇ ਆ। ਡੱਬੀ ਮੋਟਾ ਡਾਬਾ, ਠੀਕ ਆ ਜੀ।
ਤੇ ਸੰਧੂ ਸਾਹਿਬ ਦੂਜਾ ਸੂਆ ਤੇ ਮੂੰਹੋਂ ਚਾਰ ਦੰਦ, ਕੱਦ ਵੇਖ ਲਓ ਕਿੱਡਾ ਵੈੜ ਦਾ, ਪੌਰ ਚੌਗੀ ਚੌਗੀ।
ਮੂੰਹ ਪਿਓਰ ਚੌਗੀ ਆ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਦੰਦ ਆਪਾਂ ਪੁੱਟ ਕੇ ਵਿਖਾ ਦੇਣੇ ਆ।
ਤੇ ਪਹਿਲਣ ਪਹਿਲਣ ਵੱਛੀ ਦੂਜਣ।
ਦੂਜਾ ਨਾ। ਹਾਂਜੀ, ਖੀਰੀ ਸੂਈ ਫਾਰਮ ਝੋਲੀ, ਫਾਰਮ ਦੀ ਵੀਡੀਓ ਆਪਣੇ ਕੋਲ ਬਣੀ ਪਈ ਆ।
ਲਓ ਦੋਸਤੋ, ਖੀਰੀ ਖੂਰੀ ਵੱਛੀ ਆ, ਕੋਈ ਚੰਗੇ ਫਾਰਮਾਂ ਦੇ ਵਿੱਚ ਸੂਈ ਪੈਂਦੀ ਆ ਤੇ ਮੂੰਹੋਂ ਚਾਰ ਦੰਦ ਪਿਓਰ ਵੱਛੀ ਆ।
ਹਾਂਜੀ
ਤੇ ਕੱਦ ਬੁੱਤ ਤੁਸੀਂ ਚੈੱਕ ਕਰੋ, ਚੌੜਾ ਪਿੱਠ ਪੂੜਾ, ਵੱਡਾ ਢਾਂਚਾ। ਤੇ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਅੱਜ ਪੰਜਵਾਂ ਦਿਨ ਸੂਈ ਨੂੰ ਅਜੇ।
ਪੰਜਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਹੁਣ ਬੌਲੇ ਤੋਂ ਬਾਹਰ ਆ ਗਈ, ਦੁੱਧ ਕਿੰਨਾ ਕੁ?
ਬੌਲੇ ਤੋਂ ਬਾਹਰ ਲਾ ਲਓ, ਕੱਚਾ ਲਾ ਲਓ, ਪੰਦਰਾਂ ਸੋਲਾਂ ਕਿਲੋ ਸੰਧੂ ਤਿਆਰ ਹੋਊਗਾ। ਪੰਦਰਾਂ ਦੀ ਗਾਰੰਟੀ ਹੋਵੇ, ਸੋਲਾਂ ਹੀ ਹੋਵੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੋਸਤੋ ਕੱਚਾ ਬੌਲਾ ਕੋਈ ਵੀਰ ਮੰਨ ਲਏ, ਠੀਕ ਆ ਜੀ। ਥਣ ਵੈਸੇ ਹੱਥੀ ਚਵਾਈ ਵਾਲਾ, ਭਾਂਡਾ ਭੁੰਡਾ ਬਹੁਤ ਸੋਹਣਾ।
ਸੰਧੂ ਹੱਥੀ ਹੱਥੀ ਕਰਦੇ ਉਹਨਾਂ ਦੇ ਮਸ਼ੀਨ ਨਹੀਂ, ਪਰ ਆਪਾਂ ਹੱਥੀ ਕਰਦੇ ਚਵਾਈ।
ਆ ਲਓ ਜੀ, ਠੀਕ ਆ।
ਹਾਂਜੀ ਲੈ ਲਓ।
ਸੋ ਭਾਂਡਾ ਭੁੰਡਾ ਬਹੁਤ ਸੋਹਣਾ, ਵਿਖਾਲਾ ਵਖੂਲਾ ਤੁਸੀਂ ਆ ਕਰੋ ਚੈੱਕ।
ਅੱਗੇ ਪਸਮਾ ਪਸਮੂ ਨਹੀਂ ਪਾਇਆ ਜੇ।
ਹਾਂ,
ਬਾਕੀ ਧਾਰਾ ਧੁਰਾ ਚੋਣ ਚਾਣ ਸਾਫ ਆ।
ਪਸਮਕੇ ਦਾ ਥਣ ਪੂਰਾ ਨਿਕਲ ਆਉਂਦਾ ਬਾਹਰ ਹੈ।
ਹਾਂਜੀ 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 ਪਸਮਾ ਕੇ ਪੂਰਾ ਸੰਨ ਕੱਢ ਜਾਂਦੀ ਜੇ।
ਠੀਕ ਹੈ ਜੀ।
ਬਾਈ ਕਈ ਗੱਲ ਦਾ ਭੂਰ ਛਿੱਟਾ ਨਹੀਂ ਗਾ ਤੇ।
ਲਓ ਵੀ ਭਰਾਵੋ, ਬਾਕੀ ਡੇਅਰੀ ਦੇ ਮਤਲਬ ਵਾਲਿਆਂ ਵੀਰਾਂ ਵਾਸਤੇ ਵੀ ਆ।
ਹਾਂਜੀ। ਡੇਅਰੀ ਵਾਸਤੇ ਜਿਹਨੇ ਨਵਾਂ ਫਾਰਮ ਫੁਰਮ ਪਾਉਣਾ ਨਾ, ਉਹਦੇ ਵਾਸਤੇ ਸਹੀ ਆ।
ਹਾਂ, ਲਓ ਜੀ, ਨਸਲ ਜਾਤ ਪੂਰੀ ਆ, ਮੂੰਹ ਮੱਥੇ ਦੀ ਬੜੀ ਚੰਗੀ ਆ।
ਹਾਂਜੀ।
ਵੇਖੋ ਜੀ, ਛੋਟਾ ਕੰਨ, ਛੋਟੀ ਬੂਥੀ, ਠੀਕ ਆ ਜੀ। ਤੇ ਅੱਗੋਂ ਤੁਸੀਂ ਵੇਖੋਗੇ ਪਤਲੀ ਆ ਦੋਸਤੋ, ਢਾਂਚੇ ਢੂੰਚੇ ਦੀ ਬੜੀ ਪਿੱਛੋਂ ਖੁੱਲਦੀ ਆ, ਠੀਕ ਆ।
ਉਹਦੇ ਆਪਾਂ ਦੰਦ ਵੀ ਆਪਾਂ ਚੈੱਕ ਕਰਾ ਹੀ ਦਿੰਨੇ ਆ ਜੀ। ਉਹ ਕਹੇ ਨਾ ਦੋ ਦਿਨ ਹੀਰਵਾ ਕੀਤਾ, ਖੁੱਲੀ ਰਹੀ ਨਾ ਵੈੜ ਇਹ।
ਹੂੰ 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 ਆ ਲਿਆਓ ਜੀ।
ਬਾਕੀ ਦੰਦੀਆਂ ਚੈੱਕ ਕਰਾ ਦਿੰਦੇ ਆ ਜੋ ਵੇਖ ਲਓ, ਆ ਵੇਖ ਲਓ, ਆ ਵੇਖ ਲਓ, ਚੌਗੀ ਆ ਨਾ, ਦੋਵੇਂ ਪਾਸੇ ਨੇ ਖੜੀਆਂ,
ਲਓ ਜੀ, ਆ ਛੇ ਆ ਛੇਕ ਤੇ ਕੰਨੀ ਵਾਲੇ ਜਿਹੜੇ ਦੋਸਤੋ ਦੁੱਧ ਦੰਦ ਆ, ਚੌਕ ਦੇ ਬਿਲਕੁਲ ਬਰਾਬਰ ਕਰ ਗਈ, ਠੀਕ ਆ ਜੀ।
ਪਿਓਰ ਚਾਰ ਦੰਦ ਆ। ਇਹ ਨਹੀਂ ਵੀ ਕਵਾਂਗੇ ਚੌਗੀ ਤੇ ਹੋਊਗੀ, ਛਿੱਗੀ ਜਾਂ ਪੂਰੇ ਦੰਦ ਹੋਣਗੇ, ਉਹ ਜਿਹੜੀ ਗੱਲ ਕਵਾਂਗੇ ਉਹੀ ਹੋਊਗੀ।
ਹਾਂ ਬਿਲਕੁਲ,
ਬਾਕੀ ਜੇ ਰਹੀ ਖੁੱਲੀ ਖੱਲੀ ਆ ਇਹ
ਵੱਛੀ ਬੜੀ ਪਿਆਰੀ ਹੈ ਵੀਰੋ, ਚੌਕੀ ਆ। ਇਹ ਨਹੀਂ ਹੈਗਾ ਵੀ ਮੂੰਹੋਂ ਚਾਰ ਦੰਦ ਕਹਿ ਦੀ ਤੇ ਨਿਕਲੇ ਪੱਕੀ ਉਮਰ ਦੀ, ਠੀਕ ਆ।
ਆਵੇ ਮੜਾ ਖਿੱਚ।
ਤੇ ਤੁਹਾਨੂੰ ਚੈੱਕ ਤਾਂ ਹੀ ਕਰਾ ਦਿੱਤੀ ਆ ਵੀ ਛੇਕ ਦੇ ਤੇ ਕੰਨੀ ਵਾਲੇ ਅਜੇ ਦੁੱਧ ਦੰਦ ਆ।
ਹਾਂਜੀ ਹਾਂਜੀ। ਅਜੇ ਦੂਜਾ ਸੂਆ ਵਾ ਸੰਧੂ ਸਾਹਿਬ, ਖੀਰੀ ਵੱਛੀ ਸੂਈ ਹੋਊਗੀ ਪਹਿਲਾਂ ਨਗਰੇ।
ਤੇ ਬਹੁਤ ਪਿਆਰੀ ਸੋਹਣੀ ਹਾਈਟ ਲੈਂਥ ਕਰੋ ਚੈੱਕ। ਬਾਕੀ ਮੋਟਾ ਪ੍ਰਿੰਟ ਆ, ਠੀਕ ਆ ਜੀ। ਮੋਟਾ ਪ੍ਰਿੰਟ ਤੋਂ ਭਾਵੇਂ ਵੀ ਮੋਟੇ ਡੱਬ ਆ, ਠੀਕ ਆ ਜੀ। ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਆ।
ਉਹਦਾ ਪਹਿਲਾਂ ਨੇ ਦੁੱਧ ਵੀ ਅਠਾਰਾਂ ਉੱਨੀ ਕਿਲੋ ਨੇ ਪਾਇਆ ਵੱਛੀ ਨੇ, ਅਰਕੀ ਦੁੱਧ ਬਾਈ ਤੇਈ ਕਿਲੋ ਵੱਛੀ ਦੋਗੇ ਨਾਲਾ ਪੂਰਾ।
ਹਾਂ, ਹੁਣ ਹੈਪੀ ਅੱਜ ਪੰਜਾਂ ਛੇਆਂ ਦਿਨਾਂ ਦੀ ਕਿੰਨਾ ਦੁੱਧ ਦੱਸਿਆ ਜੇ?
ਸਮਝੋ ਸੋਲਾਂ ਕਿਲੋ ਹਾਜ਼ਰ ਹੋਊਗਾ ਤੇ ਪੰਦਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ ਆਪਾਂ।
ਆਹ ਨੈਟ ਜਿਹੜਾ,
ਪੰਦਰਾਂ ਕਿਲੋ ਕੋਈ ਮਿਣ ਕੇ ਲੈ ਜਾਏ ਵੀਰ ਮੇਰਾ।
ਠੀਕ ਹੈ ਜੀ, ਠੀਕ ਹੈ। ਲੰਬਾ ਹੈਪੀ ਥੋੜਾ ਤੋਰਿਆ ਜੇ। ਪੰਦਰਾਂ ਸੋਲਾਂ ਪੰਦਰਾਂ ਲੀਟਰ ਦੀ ਦੋਸਤੋ ਅੱਜ ਹੈਪੀਆਂ ਦਾ ਵੀ ਆਪਾਂ ਤਸੱਲੀ ਦੇ ਦਿਆਂਗੇ। ਵੈਸੇ ਦੁੱਧ ਸੋਲਾਂ ਹੀ ਹੋਊ, ਹੋਵੇ ਨਾ ਹੋਵੇ, ਤੇ ਪੰਦਰਾਂ ਕਿਲੋ ਦੀ ਤਸੱਲੀ ਅੱਜ ਆ। ਬਾਕੀ ਕੋਈ ਚੰਗੀ ਸੇਵਾ ਕਰੂਗਾ ਦੁੱਧ ਚੰਗਾ ਚਵਾਊਗੀ ਇਹ।
ਸੰਧੂ ਸਾਹਿਬ ਦੁੱਧ ਬਾਈ ਤੇਈ ਕਿਲੋ ਵੈਰ ਨੇ ਦੇਣਾ ਵਾ, ਕਈ ਰੁੱਤ ਚੰਗੀ ਆਉਂਦੀ ਹੁਣ
ਠੀਕ ਆ ਜੀ। ਮਾੜਾ ਮੂੰਹ ਹੈਪੀ ਘੁਮਾਇਓ, ਐਨੂੰ ਕਰਿਓ। ਆ ਲਓ ਜੀ, ਖੁੱਲੀ ਖਾਲੀ ਰਹੀ ਹਨਾ।
ਖੁੱਲੀ ਰਹੀ ਸੰਧੂ, ਇਦਾਂ ਤੋਂ ਕਰਦੀ ਆ।
ਹਾਂ, ਲਓ ਵੀ ਨਸਲ ਬਰੀਡ ਦੇ ਵਿੱਚ ਬਹੁਤ ਸੋਹਣੀ ਆ ਦੋਸਤੋ, ਬਹੁਤ ਪਿਆਰੀ ਫੈਸ਼ਨ ਡਿਜ਼ਾਈਨ ਬਹੁਤ ਵੇਖੋ ਤੁਸੀਂ, ਆ ਕਰੋ ਚੈੱਕ, ਠੀਕ ਆ ਜੀ। ਸੋ ਬੜੀ ਪਿਆਰੀ ਬੈੜ ਆ। ਸੋ ਜਰੂਰ ਜਿਹੜੇ ਵੀਰ ਅੱਗੇ ਚਾਹਵਾਨ ਆ, ਘਰੇਲੂ ਘਰੇ ਰੱਖਣੀ ਆ ਕਿਸੇ ਵੀਰ ਨੇ, ਫਾਰਮ ਸਮਾਲ ਚਾਹੇ ਲਾਰਜ ਫਾਰਮ ਦੇ ਵਿੱਚ ਰੱਖਣੀ ਆ।
ਉਹਦਾ ਬੱਚੇ ਬੁੱਚੇ ਲੈਣ ਨੂੰ ਬਹੁਤ ਚੰਗੀ ਵੱਛੀ ਆ।
ਹਾਂ, ਹੁਣ ਹੁਣ ਇਸ ਵਾਰ ਕੀ ਬੱਚਾ ਦੇ ਮਗਰ ਮਗਰ ਬੱਚਾ ਆ ਗਿਆ, ਠੀਕ ਆ ਜੀ।
ਸਾਨੂੰ ਵੱਛਾ ਵੱਛਾ ਮਗਰ ਆਵੇ। ਹਾਂਜੀ
ਬੱਚਾ ਵੀ ਇੱਕ ਚੰਗੇ ਸੀਮਨ ਦਾ।
ਹਾਂਜੀ ਹਾਂਜੀ ਹਾਂਜੀ।
ਚਲੋ ਜੀ, ਹਾਂ ਹੈਪੀ ਤੋਰੋ। ਲਓ ਦੱਸੋ, ਬੱਚੇ ਦੇ ਪੱਖ ਦੇ ਵਿੱਚ ਵੀ ਬਹੁਤ ਖੂਬਸੂਰਤ ਆ ਬੱਚਾ, ਤੁਹਾਨੂੰ ਦਿਖਾਵਾਂਗੇ। ਬੱਚਾ ਹੈ, ਕਿਸੇ ਫਾਰਮਰ ਵੀਰ ਨੇ ਚਲੋ ਸੀਮਨ ਆਪਦੇ ਵੱਲੋਂ ਚੰਗੇ ਰਖਾਇਆ, ਬਟ ਚਲੋ ਕੁਦਰਤੀ ਆ, ਨੈਚੁਰਲੀ ਪ੍ਰੋਸੈਸ ਆ, ਮੇਲ ਆ ਜੇ ਫੀਮੇਲ ਆ ਜੇ, ਠੀਕ ਆ। ਸੋ ਥਣ ਤੁਹਾਨੂੰ ਵਧੀਆ।
ਅਸੀਂ ਤਾਂ ਮੜੇ ਮੁੜ ਭਲਾਈਆਂ ਵੀ ਆਈਆਂ ਥੱਲੇ ਜੇ, ਉਹਦਾ ਨਾਲ ਸਾਹ ਗਿੱਲਾ ਜੇ ਆਪਣੇ।
ਹੂੰ ਠੀਕ ਆ, ਮੋੜੋ ਹੈਪੀ। ਓਕੇ ਠੀਕ ਆ ਜੀ, ਲੈ ਚਲੋ।
ਸੋ ਪੰਦਰਾਂ ਕਿਲੋ ਦੋਸਤੋ ਅੱਜ ਜਿਹੜਾ ਮੌਕੇ ਤੇ ਆਪਾਂ ਤੁਹਾਨੂੰ ਨੋਟ ਕਰਾ ਰਹੇ ਹਾਂ, ਪੰਦਰਾਂ ਕਿਲੋ ਤੋਂ ਪਲੱਸ ਪੰਦਰਾਂ ਕਿਲੋ ਅੱਜ ਇਹਦੇ ਥੱਲੇ ਦੁੱਧ ਹਾਜ਼ਰ ਆ। ਸੋ ਚੰਗੀ ਕਾਰਗੁਜ਼ਾਰੀ ਰਹੂਗੀ ਕਰਮਾਂ ਵਾਲੀ ਦੀ। ਅੱਗੇ ਕੋਈ ਚੰਗਾ ਖਰੀਦਦਾਰ, ਕੋਈ ਚੰਗਾ ਸਾਂਭ ਸੰਭਾਲ ਕਰਨ ਵਾਲਾ ਵੀਰ ਲੈ ਜਾਂਦਾ।
ਸੰਧੂ ਇਦਾਂ ਹੀ ਭਾਵਾਂ ਝੋਲੇ ਕੋਈ ਆ ਵੇਲੋ, ਥਾਂ ਥੂਣ ਪੂਰਾ ਵਾ ਗਿਆ, ਭਲਾ ਆਈਆਂ ਜੇ ਮਾੜੀਆਂ ਮੋਟੀਆਂ ਹੈਗੀਆਂ।
ਤੇ ਹਾਂ,
ਆ ਵੇਲੋ
ਆਹ ਦੇਖੋ ਜੀ,
ਇਹ ਆ ਠੰਡੀ ਧੀਰੀ ਹੈ। ਬਾਕੀ ਇਹ ਟਾਈਮ ਹੀ ਵੇਲੋ, ਇਹ ਸਾਢੇ ਤਿੰਨ ਘੰਟੇ ਪਾਈ ਚਵਾਈ ਜਾ, ਬਾਕੀ ਐ ਪੂਰੀਆਂ ਸ਼ਾਮਾਂ ਨੂੰ ਬਣ ਜਾਂਦੀਆਂ ਏ।
ਸੋ ਗੁਲਾਬੀ ਥਣ, ਸੋਹਣੀ ਵੰਡ, ਸੋਹਣੀ ਵਿੱਥ।
ਠੰਡੀ ਧੀਰੀ ਹੈ ਵੇਲੋ, ਜਿੱਦਾਂ ਮਰਜੀ, ਇਹ ਨਹੀਂ ਕੋਈ ਚੱਕਰ। ਨਹੀਂ ਕਹਿ ਦਿੰਦਾ ਫਾਰਮ ਵਾਲੀ ਮਸ਼ੀਨ ਤੋਂ ਦੀ ਇਦਾਂ ਇਦਾਂ ਕਰਦੀ, ਬਾਈ ਚੱਕਰ ਹੀ ਕੋਈ ਨਹੀਂ।
ਬਿਲਕੁਲ।
ਹਾਂਜੀ,
ਅੱਛਾ ਹੈਪੀ, ਕੀ ਡਿਮਾਂਡ ਵੀਰੇ, ਕਿੱਥੋਂ ਤੱਕ ਦੇ ਦੇਣੀ ਹੈ?
ਸਾਨੂੰ ਤਾਂ ਮੁੱਲ ਤੇ ਕਰਦੇ ਸੀ ਸੱਤਰ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਬਾਹਠ ਹਜ਼ਾਰ ਦੀ ਵਸ਼ੀ ਹਾਂ ਨਾ ਦੇ ਦਾਂਗੇ ਬਸ।
ਹਾਂ, ਪੈਂਹਠ ਹਜ਼ਾਰ ਚੋਂ। ਹੂੰ,
ਹਾਂਜੀ, ਬਾਕੀ ਝੋਲੇ ਦਾ ਛੋਟ ਛੱਪਾ ਹੀ ਆ।
ਠੀਕ ਆ।
ਹਾਂਜੀ,
ਲਓ ਜੀ,
ਬਾਕੀ ਨਾਲਾਂ ਨੂੰ ਸੰਧੂ ਵੇਖ ਲਓ ਕਿੱਦਾਂ ਆ, ਵੇਖ ਲਓ ਪੂਰਾ ਦੋ ਦੋ ਪਾਈਪਾਂ ਹੀ ਲੱਗੀਆਂ ਤੇ ਮਾੜੀਆਂ ਮਾੜੀ ਭਰ ਜਾਏਗੀ ਧੁੰਨ ਤੇ ਜੇ।
ਹਾਂ
ਆ ਨਾਲਾਂ ਨੂੰ ਵੇਖ ਲਓ,
ਠੀਕ ਹੈ ਜੀ। ਲਓ ਵੀ ਭਰਾਵੋ, ਬਾਹਠ ਹਜ਼ਾਰ ਦੀ ਵੱਛੀ ਮਿਲ ਜੂਗੀ, ਸੋਹਣੀ ਹਾਈਟ, ਸੋਹਣੇ ਕੱਦ ਕਾਠ ਵਿੱਚ, ਤੇ ਦੰਦਾਂ ਦੇ ਵਿੱਚ ਵੀ ਤੁਹਾਨੂੰ ਨੋਟ ਕਰਾਤਾ, ਠੀਕ ਆ ਜੀ।
ਵੀ ਇੱਧਰ ਹੀ ਆ ਕੇ ਨਾਲਾ ਵੇਖੋਗੇ, ਇੱਕੇ ਪਾਸੇ ਨਹੀਂ ਗਏ। ਆ ਵੇਖ ਲਓ, ਇੱਧਰ ਹੀ ਪੈਪ ਲੱਗੀ,
ਤੇ ਦੰਦਾਂ ਦੇ ਵਿੱਚ ਵੀ ਆ, ਠੀਕ ਆ ਜੀ।
ਇਹ ਦੋ ਦੀ ਮੋਟਰ ਦਾ ਸਿਸਟਮ ਹੀ ਬਣਿਆ ਪਿਆ। ਤੇ
ਆਹ ਲਓ ਜੀ, ਮੋਟੀ ਪੂਰੀ ਪਾਈਪ, ਪੂਰੀ ਮੋਟੀ ਆ ਮਿਲਕ। ਠੀਕ ਆ ਹੈਪੀ, ਅੱਗੇ ਤੀਸਰੇ ਨੰਬਰ ਤੇ ਇੱਧਰ ਆ ਜਾਈਏ। ਆਹ ਬੱਚਾ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਤੇ ਇੱਕ ਵਾਰੀ ਬੱਚਾ ਜ਼ਰੂਰ ਚੈੱਕ ਕਰੋ, ਠੀਕ ਆ ਜੀ।
ਇਸ ਨੂੰ
ਇਸੇ ਵੈੜ ਦਾ ਆਹ ਬੱਚਾ ਬੱਚਾ ਠੀਕ ਆ ਜੀ, ਮੇਲ ਕਾਫ ਆ। ਸੋ ਚੰਗਾ ਸੀਮਨ ਕਿਸੇ ਵੀਰ ਨੇ ਯੂਜ਼ ਕੀਤਾ, ਬੱਚਾ ਸੋਹਣਾ ਪਾਇਆ, ਠੀਕ ਆ ਜੀ। ਅੱਗੇ ਕੋਈ ਬਰੀਡ ਤੇ ਵੀ ਕੰਮ ਕਰ ਸਕਦਾ, ਬੱਚੀ ਚੰਗੀ ਆ। ਅੱਗੇ ਤੀਜੇ ਨੰਬਰ ਤੇ ਹੈਪੀ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਜਰਸੀ ਦਾ ਲਾ ਲਓ ਜਾਂ ਐਚ ਐਫ ਦਾ ਕ੍ਰੋਸ ਆ, ਸਾਹੀਵਾਲ ਦਾ ਲਾ ਲਓ, ਸਾਹੀਵਾਲ ਦਾ ਕ੍ਰੋਸ ਆ ਤੇ ਪਰਸੋਂ ਦੀ ਸੂਈ ਆ।
ਨਸਲਾਂ ਸਾਰੀਆਂ ਗਿਣਾਤੀਆਂ ਮੈਂ, ਨਸਲਾਂ ਸਾਰੀਆਂ ਗਿਣਾਤੀਆਂ ਜੀ।
ਆਹੋ, ਕੋਈ ਵੀਰ ਮੇਰਾ ਜਿਹੜਾ ਮਰਜ਼ੀ ਵੈਰਾਈਟੀ ਮੰਨ ਸਕਦਾ ਏ।
ਆ
ਹਾਂਜੀ ਬਾਈ, ਗਰਮੀ ਵਾਲਾ ਤਾਂ ਪਰ ਗਰਮੀ ਦੇ ਨਾਲ ਨੰਗ ਹੀ ਸਮਝ ਲਓ।
ਠੀਕ ਆ ਜੀ।
ਹਾਂਜੀ,
ਤੇ ਇਹਨੂੰ ਹੈਪੀ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਪਰਸੋਂ ਸੰਧੂ ਸਾਹਿਬ ਸੂਈ, ਪਰਸੋਂ ਵੱਛੀ ਵੇਲੋ ਮਗਰ ਕਿੱਡੀ ਟੌਪ ਦੀ ਦਿੱਤੀ ਆ।
ਲਓ ਜੀ, ਮਗਰ ਵੱਛੀ ਆ, ਪਰਸੋਂ ਦੀ ਸੂਈ ਆ ਦੋਸਤੋ।
ਹਾਂਜੀ, ਜੇਰ ਜੂਰ ਦੇ ਆਪਣੇ ਤੋਂ ਸਾਰੀ ਵੀਡੀਓ ਬਣੀ ਪਈ ਵਾ, ਵੀਡੀਓ ਵੀ ਤਾਂ ਬਣੇ ਹੋਏ ਕਹਿਣਾ ਵੀ ਗਾਂ ਕਰੋਸਾ ਤੇ ਬੱਚਾ ਪਿਓਰ ਦਿੱਤਾ।
ਆਹ ਬੱਚਾ ਚੈੱਕ ਕਰੋ, ਬੱਚਾ ਬਹੁਤ ਸੋਹਣਾ ਪਾਇਆ ਮਗਰ।
ਹਾਂਜੀ ਹਾਂਜੀ, ਆਪਣੇ ਤੋਂ ਵੀਡੀਓ ਸਾਰੀ ਬਣੀ ਪਈ ਜੇਰ ਜੂਰ ਦੀ, ਸੂਈ ਸਵਾਈ ਦੀ।
ਠੀਕ ਹੈ ਜੀ।
ਹਾਂਜੀ
ਲੈ ਵੀ ਠੀਕ ਆ। ਅੱਛਾ, ਤੇ ਬੌਲਾ ਕਿੰਨਾ ਪੀਂਦੇ ਥੱਲੇ?
ਸੰਧੂ ਸਾਹਿਬ ਬਾਰਾਂ ਕਿਲੋ ਐ ਮਿਣ ਕੇ ਲੈ ਜੇ ਕੋਈ, ਗਿਆਰਾਂ ਕਿਲੋ ਦੀ ਗਰੰਟੀ ਦੇ ਦਾਂਗੇ।
ਬਾਰਾਂ ਕਿਲੋ। ਸੁਬਾਹ ਦੂਜਣ ਹੋਊਗੀ।
ਦੂਜਾ ਦੂਜਾ ਸੂਆ।
ਲਓ ਜੀ,
ਹਾਂਜੀ, ਚਾਰੇ ਵੜਾ ਚਾਰੇ ਦੂਜਣਾ ਦੂਜਣਾ।
ਲਓ ਜੀ। ਸੋ ਬਾਰਾਂ ਕਿਲੋ ਦੋਸਤੋ ਬੌਲਾ ਕੋਈ ਭਰਾ ਮੰਨ ਲਏ, ਠੀਕ ਆ ਜੀ। ਤੇ ਲੇਪਟੀ ਲੂਪਟੀ ਆ ਕਰੋ ਚੈੱਕ ਤੁਸੀਂ, ਠੀਕ ਆ। ਥਣ ਤੁਹਾਨੂੰ ਬਿਲਕੁਲ ਵਧੀਆ, ਚਾਰੇ ਥਣ, ਕੋਈ ਫੋਟ, ਕੋਈ ਬੱਚਾ, ਕੋਈ ਐਕਸਟਰਾ ਜਿਹੜਾ ਮਾਸ ਨਹੀਂ ਨਾਲ ਲੱਗਾਗਾ, ਠੀਕ ਆ ਜੀ।
ਸੰਧੂ ਹੱਥੀ ਚਵਾਈ ਵਾਲਾ ਥਾਣਾ
ਚਾਰ ਥਣ, ਵੰਡ ਵੁੰਡ ਕਾਫੀ ਸੋਹਣੀ ਥਣਾਂ ਦੀ।
ਆਹ ਕਰੋ ਚੈੱਕ, ਠੀਕ ਹੈ ਜੀ। ਸੋ ਬਾਰਾਂ ਕਿਲੋ ਬੌਲੇ ਤੋਂ ਜਿਹੜੀ ਦੋਸਤੋ ਸ਼ੁਰੂਆਤ ਕੀਤੀ ਹੈ ਕਰਮਾਲੀ ਨੇ, ਦੁੱਧ ਵੀ ਸੋਹਣਾ ਚਵਾਈ ਚੱਲੂਗੀ।
ਸੰਧੂ ਸਾਹਿਬ ਪੰਦਰਾਂ ਕਿਲੋ ਵੈੜ ਨੂੰ ਦੁੱਧ ਦੇਣਾ ਵਾ,
ਰੰਗ ਬਲੈਕ ਕਾਫੀ ਕਲਰ ਦੇ ਵਿੱਚ ਆ, ਠੀਕ ਆ ਜੀ, ਕਾਫੀ ਕਲਰ ਦੇ ਵਿੱਚ ਆ।
ਪੰਦਰਾਂ ਕਿਲੋ ਦੁੱਧ ਦਊਗੀ ਵੈੜ। ਐ ਟਾਈਮ ਬਾਰਾਂ ਕਿਲੋ ਕੋਈ ਵੀ ਵੀਰ ਮੇਰਾ ਮਿਣ ਕੇ ਲੈ ਜਾਏ, ਗਿਆਰਾਂ ਦੀ ਗਾਰੰਟੀ ਦੇ ਦਾਂਗੇ।
ਸੋ ਨਾਲ ਦੀ ਨਾਲ ਕ੍ਰਾਸ ਅੰਗ ਦੇ ਵਿੱਚ ਆ, ਠੀਕ ਆ ਜੀ। ਸੋ ਕ੍ਰਾਸ ਵਹਿੜਾਂ ਬਹੁਤ ਮੋਸਟਲੀ ਸਾਰੇ ਵੀਰ ਜਿਹੜੀ ਆ ਇੱਕ ਰਿਕੁਆਇਰਮੈਂਟ ਰੱਖਦੇ ਆ ਵੀ ਕ੍ਰਾਸ ਅੰਗ ਦੇ ਵਿੱਚ ਵਹਿੜਾਂ ਖਰੀਦਣ ਦੀ, ਤੇ ਕ੍ਰਾਸ ਵਹਿੜ ਹੱਥ ਪਾ ਸਕਦੇ ਜੇ ਪਹਿਲ ਦੇ ਆਧਾਰ ਤੇ ਤੁਸੀਂ। ਤੇ ਮਗਰ ਬੱਚੀ ਆ, ਠੀਕ ਆ ਜੀ। ਬੱਚੀ ਵੀ ਬੜੇ ਕੋਈ ਚਾਅ ਨਾਲ ਸਾਂਭੂਗਾ, ਬਹੁਤ ਪਿਆਰੀ ਬੱਚੀ ਆ ਮਗਰ ਐਚ ਐਫ ਬਰੀਡ ਦੀ। ਵੈਸੇ ਜਿਹੋ ਜਿਹਾ ਸੀਮਨ ਆਪਾਂ ਭਰਾ ਲੈਂਦੇ, ਉਹੋ ਜਿਹਾ ਬੱਚਾ ਐਨੀਮਲ ਪਸ਼ੂ ਪਾ ਜਾਂਦਾ, ਠੀਕ ਆ। ਠੀਕ, ਬਾਕੀ ਆਪੀ ਚੋਣ ਚਾਣ ਦੀ ਖਰੀ ਆ।
ਸੰਧੂ ਸਾਹਿਬ ਬਹੁਤ ਚੋਣ ਜ਼ਿਆਦੀ ਚੰਗੀ, ਧਾਰਾ ਮਰਾਈ ਦਵਾਂਗੇ ਆਪਾਂ ਦੇ।
ਠੀਕ ਹੈ ਜੀ।
ਹਾਂਜੀ
ਲਓ ਜੀ, ਚੋਣ ਚਾਣ ਵਾਲੇ ਪਾਸਿਓਂ ਖਰੀ ਆ। ਉਹ ਮੇਰਾ ਭਰਾ ਫੇਰ ਉਹੀ ਗੱਲ ਆ ਜਾਂਦੀ ਵਾਰ-ਵਾਰ ਵੀ ਕੋਈ ਵੀ ਖਰੀਦਦਾਰ ਵੀਰ ਆਉਂਦਾ, ਪੈਸੇ ਕਿਸੇ ਨੇ ਪੰਜ ਲਾਉਣੇ ਆ, ਪੰਜਾਹ ਲਾਉਣੇ ਆ, ਆਪਦੀ ਤਸੱਲੀ ਨੂੰ ਤਵੱਜੋ ਜ਼ਰੂਰ ਦਿਆ ਕਰੋ, ਠੀਕ ਹੈ ਜੀ। ਜਿਸ ਫਾਰਮ ਤੋਂ ਆਪਾਂ ਵੀਡੀਓ ਬਣਾ ਰਹੇ ਹੁੰਦੇ ਆ ਉੱਥੇ ਵਿਜ਼ਿਟ ਕਰਿਆ ਕਰੋ, ਠੀਕ ਹੈ ਜੀ। ਦੋ ਚਾਰ ਪੰਜ ਸੌ ਰੁਪਈਆ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ, ਕਿਰਾਇਆ ਭਾੜਾ ਆਪਣਾ ਖਰਚ ਕਰਕੇ ਪਹੁੰਚ ਕਰਕੇ ਤਸੱਲੀ ਸਾਈ ਬਿਨਾਂ ਪੱਕਾ ਕਰਕੇ ਚੋਇਆ ਕਰੋ, ਠੀਕ ਆ ਪਸ਼ੂ ਨੂੰ। ਆਹ ਵੇਖੋ, ਠੀਕ ਆ, ਵਿਖਾਲੇ ਵਖੋਲੇ ਦੀ ਬਿਲਕੁਲ ਪੱਧਰ ਇੱਕ ਸਾਰ ਲੇਵਾ, ਠੀਕ ਆ ਜੀ।
ਹਾਂ, ਸਫਾਈਆਂ ਸਫਾਈਆਂ ਬਹੁਤ ਇਹਦੀ
ਤੇ ਇੱਕ ਵਾਰੀ ਪਸ਼ੂ ਚਲੋ ਸੂਸਵਾ ਦੇ ਵਿੱਚ ਆਇਆ ਹੁੰਦਾ, ਠੀਕ ਆ ਜੀ, ਕੋਈ ਹਫ਼ਤਾ ਖੰਡ ਇੱਕ ਵਾਰੀ ਸਿੱਧੇ ਸੁੱਧੇ ਹੋਣ ਦੇ ਵਿੱਚ ਲੱਗ ਜਾਂਦਾ ਪਸ਼ੂ ਨੂੰ। ਤੇ ਮਗਰ ਇਹਦੇ ਵੱਛੀ ਆ, ਆਹ ਦੇਖੋ ਜੀ। ਸੋ ਬਾਰਾਂ ਕਿਲੋ ਦੋਸਤੋ ਨੈਟ, ਇੱਕ ਵਾਰ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ, ਠੀਕ ਆ।
ਸਭ ਠੰਡੀ ਠੰਡੀ ਇਹਦੀ ਕੋਈ ਚੱਕਰ ਇਹਦਾ ਵੀ ਨੀ ਗਾ, ਸਿਰਫ ਡਰਦੀ ਹੋੜਾ ਆ, ਬਾਕੀ ਉਹਦਾ ਹੈ ਸੀ ਸਹੂਗਾ।
ਹਾਂ
ਹਾਂਜੀ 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 ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਹਾਂ, ਨਹੀਂ ਇਹਨੇ ਕਰਮ ਵਾਲੀ ਨੇ ਕੀ ਕਹਿਣਾ ਹੈ। ਤੇ ਇਹ ਹੈਪੀ ਦੇ ਦਾਂਗੇ ਕਿੰਨੇ ਦੀ?
ਉਹਦਾ ਮੁੱਲ ਕਰ ਦਿੱਤਾ ਪੰਤਾਲੀ ਹਜ਼ਾਰ ਰੁਪਈਆ, ਹਾਂ ਨਾ ਤਰਤਾਲੀ ਹਜ਼ਾਰ ਦੀ ਵੈੜ ਦੇਣੀ ਆ।
ਲੈ ਦੇ ਲੈ ਦੇ
ਹਾਂਜੀ, ਛੋਟ ਛੱਪਾ ਹੋਊਗਾ ਥੋੜਾ ਬੜਾ ਚੋਂ।
ਤੇ ਤਰਤਾਲੀ, ਠੀਕ ਹੈ।
ਹਾਂਜੀ,
ਲਓ ਜੀ, ਤਰਤਾਲੀ ਹਜ਼ਾਰ ਦੀ ਇਹ ਦੋਸਤੋ ਹਾਂ ਨਾ ਜਿਹੜੀ ਇਹ ਤਰਤਾਲੀ ਹਜ਼ਾਰ ਦੀ ਮਿਲ ਜਾਊਗੀ ਬਾਕੀ।
ਦੁੱਧ ਪੰਦਰਾਂ ਦੇ ਦੇ, ਚੌਦਾਂ ਦੇ ਦੇ, ਬਾਰਾਂ ਕਿਲੋ ਆਪਣੇ ਘਰੇ ਤੀਜੇ ਦਿਨ ਸੂਈ ਥੱਲੇ ਮਿਣ ਕੇ ਲੈ ਜਾਏ ਕੋਈ ਮੇਰਾ ਵੀਰ।
ਠੀਕ ਹੈ ਜੀ।
ਹਾਂਜੀ,
ਹੈਪੀ ਅੱਗੇ ਆਪਣੇ ਕੋਲ ਜਿਹੜੀ ਇਹ ਲਾਸਟ ਵਿੱਚ ਇਹ ਨਾਗ ਆ ਗਿਆ।
ਇਹ ਸੰਧੂ ਸਾਹਿਬ ਵੈੜ ਨੂੰ ਦੋ ਮਹੀਨੇ ਲਾ ਲਓ, ਢਾਈ ਲਾ ਲਓ, ਤਿੰਨ ਲਾ ਲਏ ਮੇਰਾ ਵੀਰ ਕੋਈ ਭਾਵਾਂ।
ਹਾਂਜੀ,
ਹਾਂਜੀ, ਤੇ ਬੱਚਿਆਂ ਦੀ ਜੋ ਵੈੜ ਮਗਰ ਹੈਗਾ, ਬਿਨ ਬੱਚਿਓ ਆ।
ਬਿਨ ਬੱਚਿਓ। ਅੱਛਾ ਜੀ,
ਬਾਕੀ ਸਫਾਈਆਂ ਸਫਾਈਆਂ ਸੁਗਾ ਵੇਖ ਲਓ। ਤੇ ਨੌ ਕਿਲੋ ਸੰਧੂ ਦੁੱਧ ਆ ਥੱਲੇ ਦੇ ਵੈੜ ਦੇ।
ਆਹ ਕਰੋ ਚੈੱਕ ਜੀ, ਨੌ ਕਿਲੋ ਧਾਰਾਂ ਦੋਸਤੋ ਇਹਦੇ ਥੱਲੇ ਹਾਜ਼ਰ ਨੇ,
ਹਾਂਜੀ, ਬਾਕੀ ਚੋਣ ਬਹੁਤ ਜ਼ਿਆਦੀ ਆ।
ਠੀਕ ਹੈ ਜੀ।
ਵੰਗਾ ਪਾ ਕੇ ਕੋਈ ਭਾੜਾ ਭੂੜਾ ਨਹੀਂ ਪਾਉਣਾ, ਇਦਾਂ ਹੀ ਬਸ। ਲਓ,
ਲਓ ਜੀ, ਮੋਟੀ ਧਾਰ ਆ, ਠੀਕ ਆ ਜੀ, ਉਂਗਲ ਉਂਗਲ ਜਿੱਡੀ, ਤੇ ਥਣ ਬਹੁਤ ਸੋਹਣਾ, ਠੀਕ ਆ, ਮੁੱਠੀ ਥਣ ਆ, ਤੇ ਦੁੱਧ ਨੌ ਕਿਲੋ ਕਰਮ ਵਾਲੀ ਦੇ ਥੱਲੇ ਆ। ਬਾਕੀ ਚਮਕ ਦਮਕ ਚੈੱਕ ਕਰੋ ਦੋਸਤੋ, ਚਮਕ ਦਮਕ ਪੂਰੀ ਆ ਬੈੜ ਦੇ ਵਿੱਚ, ਛੋਟਾ ਕੰਨ, ਛੋਟੀ ਬੂਥੀ ਵਾਲੀ ਆ, ਠੀਕ ਆ ਜੀ। ਆ ਦੇਖੋ,
ਦੂਜਾ ਸੂਆ ਸੰਧੂ ਸਾਹਿਬ ਇਹ ਵੀ ਸੂਈ ਆ।
ਠੀਕ ਆ। ਹੈਪੀ ਖੋਲਿਓ ਵੀਰ। ਤੇ ਅੱਜ ਇਹ ਦੋਸਤੋ ਵੈੜ ਜਿਹੜੀ ਆ ਬਿਲਕੁਲ ਭਾ ਪੜਤੇ 'ਚ ਤੁਹਾਨੂੰ ਬਣ ਜਾਣੀ ਆ, ਬਿਨ ਬੱਚੇ ਆ, ਠੀਕ ਆ ਜੀ। ਨੌ ਕਿਲੋ ਦੁੱਧ ਆ, ਨੌ ਕਿਲੋ ਦੁੱਧ ਕਰਮ ਵਾਲੀ ਦੇ ਥੱਲੇ ਆ।
ਸੰਧੂ ਬੱਚਾ ਹੁੰਦਾ ਤੇ ਵਹਿੜ ਨੂੰ ਪਤਾ ਜਿੰਨੇ ਮਰਜ਼ੀ ਰੁਪਈਆਂ ਦੀ ਵੇਚ ਲਈ ਦੀ, ਪਰ ਆਪਾਂ ਇਹ ਕੰਮ ਕਰਨਾ ਨਹੀਂਗਾ।
ਤੇ ਬਾਕੀ ਉੱਪਰੋਂ ਵੀ ਬਹੁਤ ਸੋਹਣੀ ਆ, ਕੋਈ ਲਸੇਰੇਪਣ ਚ ਨਹੀਂ ਗੀ। ਹਾਈਟ ਕੱਦ ਦੀ ਸੋਹਣੀ ਆ, ਆਮ ਨਾਰਮਲ ਜਿਹੜੀ ਆ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆਪਾਂ ਕਵਾਂਗੇ ਇਹਨੂੰ।
ਤਾਂ ਬਾਕੀ ਸਫਾਈਆਂ ਤੇ ਠੰਡੀ ਧੀਰੀ ਬੜੀ ਕਰਮਾਂ ਵਾਲੀ।
ਹਾਂ ਠੀਕ ਆ ਜੀ। ਸੋ ਅੰਗ ਪਰ ਬੜਾ ਘੜ ਘੜ ਕੇ ਲੱਗਾ ਕਰਮ ਵਾਲੀ ਨੂੰ, ਠੀਕ ਆ। ਤੇ ਸੂਆ ਵੀ ਦੂਜੇ ਨਹੀਂ ਹੋਵੇਗੀ।
ਦੂਜਾ ਦੂਜਾ ਸੰਧੂ ਵੀ ਦੂਜਾ ਸੂਆ ਹੀ ਆ।
ਠੀਕ ਆ, ਮੋੜ ਦੋ ਹੈਪੀ।
ਹਾਂਜੀ
ਲਓ ਵੀ ਦੋਸਤੋ, ਪਹਿਲੀਆਂ ਚ ਸੌਦੇ ਕਰਨ ਵਾਲੀ ਗੱਲਬਾਤ ਆ, ਪਹਿਲੀਆਂ ਚ, ਠੀਕ ਆ ਜੀ। ਥੱਲਿਓਂ ਸਾਫ ਸੁਥਰੇ ਪਸ਼ੂ ਆ।
ਸੰਧੂ ਸਾਹਿਬ, ਜਿਹੜੇ ਭਾ ਅੱਜ ਕਰਦੇ ਨੇ ਨਾ ਤੇ ਕਿਨੇ ਮਿਲੇ, ਫੜ ਲੋ ਫੜ ਲੋ ਦਾ ਕੰਮ ਹੀ ਹੋ ਜਾਣਾ ਤੇ
ਹਾਂ ਠੀਕ ਆ। ਸੋ ਸੋਹਣੀ ਵੈੜ ਆ, ਜਿੰਨੇ ਵੀ ਆ ਪੂਰੀ ਸਾਫ ਸੁਥਰੀ ਪਿੰਡੇ ਦੀ ਲੇਵੇ ਵਾਲੇ ਦੀ।
ਮੈਂ ਡਬਲਯੂ ਡੀ ਕੋ ਤਾਂ ਸਫਾਈਆਂ ਸਫਾਈਆਂ ਵੇਲੇ ਭਾਵੇਂ ਚਿੰਬੜੇ ਰਹੋ, ਚੱਕਰ ਹੀ ਕੋਈ ਨਹੀਂ।
ਹਾਂ
ਹਾਂਜੀ
ਹੈਪੀ ਕੀ ਕਰਦਾ ਮੁੱਲ ਦੇ ਲੈ ਕੀ ਇਹਦਾ ਫਿਰ?
ਸੰਧੂ ਸਾਹਿਬ, ਬੱਚਿਆਂ ਦਾ ਫਿਰ ਤੇ ਵੈੜ ਪੈਂਤੀ ਛੱਤੀ ਦੀ ਵੇਚ ਲਈ ਦੀ, ਹੁਣ ਪੰਜੀ ਹਜ਼ਾਰ ਚ ਮਾਨ ਕਰ ਦਾਂਗੇ, ਬਾਈ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ ਬਾਈ ਹਜ਼ਾਰ ਦੀ।
ਹਾਂਜੀ ਹਾਂ ਨਾ ਜੀ।
ਠੀਕ ਹੈ ਜੀ।
ਹਾਂਜੀ ਸ਼ੋਰ ਛੱਪਾ ਇਸ ਨੂੰ ਮੌਕੇ ਤੇ ਨੌ ਕਿਲੋ ਮੇਰਾ ਕੋਈ ਵੀ ਦੋ ਟਾਈਮ ਚੋ ਕੇ ਲੈ ਜੇ।
ਐ ਕਸਰਾ ਕੁਸਰਾ ਕੱਢ ਕੇ। ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਮਾਨਤਾਨ ਵੀਰਾਂ ਦਾ ਵੀ ਕੋਈ ਛੋੜ ਛੱਪੇ ਰਹਿ ਗਿਆ ਬਾਈ ਹਜ਼ਾਰ।
ਬਾਈ ਉਹਨਾਂ ਦਾ ਵੱਛੀ ਉਹ ਗੱਡੀ ਸਾਫ ਸੁਥਰੀ, ਬੱਚਾ ਬੁੱਚਾ ਹੋਵੇ ਤੇ ਫਿਰ ਆਪਾਂ ਛੱਤੀ ਦੀ ਵੇਚ ਲਈ, ਪਰ ਆਪਾਂ ਇਹ ਕੰਮ ਕਰਨਾ ਨਹੀਂ।
ਆ ਨਹੀਂ ਦੁੱਧ ਵੀ ਥੱਲੇ, ਬਾਕੀ ਖੜਾ ਪਸ਼ੂ ਵੀ ਸੋਹਣਾ ਲੱਗਦਾ।
ਹਾਂਜੀ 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 ਰੱਬ ਰੱਬ ਵਾਲੀ ਕੋਈ ਇਹ ਬੁੱਢੜ ਬੱਡੜ ਨਹੀਂ ਗੀ।
ਲਓ ਵੀ ਭਰਾਵੋ, ਠੀਕ ਆ ਜੀ। ਹਾਂ ਸ਼ੌਕੀਨ ਆ ਪੂਰੀ।
ਬਾਕੀ ਵੱਛੀ ਸਾਰੀ ਸਾਫ ਸੁਥਰੀ ਆ।
ਸੋ ਸਫਾਈਆਂ ਵਿੱਚ ਆ, ਸ਼ੌਕੀਨ ਆ, ਭਾ ਪੜਤੇ ਵਿੱਚ ਆ, ਠੀਕ ਆ ਜੀ।
ਬਾਕੀ ਐ ਠੰਡੀ ਧੀਰੀ ਵੇਖ ਲਓ, ਬਾਕੀ ਥਾਂ ਥੁਣ ਵੇਖ ਲਓ ਕਿ ਭੈਣ ਨੇ ਚੋਣੀ ਹੋਵੇ, ਵੀਰ ਨੇ ਚੋਣੀ, ਜਿਹੜਾ ਮਰਜੀ ਲੋਲੇ ਭਾਵੇਂ ਬੈਠੇ ਰਹੋ, ਹੈ ਠੰਡੀ ਧੀਰੀ ਕਰਮਾਂ ਵਾਲੀ।
ਹਾਂ ਠੀਕ ਆ ਜੀ। ਲਓ ਵੀ,
ਬਾਕੀ ਬਾਈ ਹਜ਼ਾਰ ਤੋਂ ਛੋਟ ਛੱਪਾ ਹੀ ਆ।
ਲਓ ਜੀ ਬਾਈ ਹਜ਼ਾਰ ਦੇ ਵਿੱਚੋਂ ਛੋਟ ਛੱਪਾ।
ਹਾਂਜੀ
ਇਹ ਨਾਗ ਨੇ ਅੱਜ ਦੋਸਤੋ ਟੋਟਲ ਚਾਰ ਹੈਪੀ ਦੇ ਕੋਲ ਚਾਰ ਨਾਗਾ ਦੋਸਤੋ, ਸਾਫ ਸੁਥਰੇ ਪਸ਼ੂ ਆ। ਚਵਾਈਆਂ ਚਬੂਈਆਂ ਬਿਲਕੁਲ ਜਿਹੜੀਆਂ ਚੰਗੀਆਂ ਲੱਗੀਆਂ ਨੇ, ਐਂਡ ਚਵਾਈਆਂ ਲੱਗੀਆਂ ਨੇ। ਤੇ ਥਣਾ ਥੁਣਾ ਵਾਲੇ ਪਾਸਿਓਂ ਤੁਸੀਂ ਵੇਖ ਹੀ ਲਈਆਂ ਨੇ, ਠੀਕ ਆ ਜੀ। ਸੋ ਜਿੰਨੀ ਵੀ ਡਿਟੇਲ ਤੁਹਾਨੂੰ ਮੈਂ ਦਿੱਤੀ ਆ ਬਿਲਕੁਲ ਸਹੀ ਤੇ ਸਟੀਕ ਆ, ਜਾਣਕਾਰੀ ਤੁਹਾਨੂੰ ਮਿਲ ਗਈ ਆ। ਇੱਥੇ ਆਣ ਕੇ ਮੇਰਾ ਵੀਰ ਤੁਸੀਂ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ, ਠੀਕ ਆ। ਤੇ ਹੈਪੀ ਇੱਕ ਨੰਬਰ ਬੋਲ ਪਾ।
ਉਹਦਾ ਫੋਨ ਨੰਬਰ ਆਪਣਾ ਹੈਗਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ। ਪਿੰਡ ਆਪਣਾ ਵੱਡੀ ਸਰਹਾਲੀ ਆ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਜੀ।
ਠੀਕ ਹੈ ਜੀ, ਓਕੇ ਭਾਜੀ।
ਹਾਂਜੀ ਓਕੇ ਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇੰਨਾ ਸੀਗਾ ਇਸ ਵੀਡੀਓ ਦੇ ਵਿੱਚ। ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਇਸੇ ਕਿੱਲੇ ਦੇ ਉੱਪਰ ਰੂਟੀਨ ਦੇ ਵਿੱਚ।
ਸਾਨੂੰ ਆਪਣਾ ਤਿੰਨ ਚਾਰ ਨਗ ਪੱਕੇ ਹੁੰਦੇ ਹੁੰਦੇ ਆ, ਇਹਨੇ ਵੀ ਵੀਡੀਓ ਇਕੱਠੇ ਕਰੀ ਦੇ, ਜਦੋਂ ਮਰਜ਼ੀ ਆਓ, ਤਿੰਨ ਚਾਰ ਹੁੰਦੀਆਂ ਹੁੰਦੀਆਂ ਪੱਕੀਆਂ ਹੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮੱਝਾਂ ਹੋਣ, ਵਹਿੜਾਂ ਹੋਣ, ਇਸ ਕਿੱਲੇ ਦੇ ਉੱਪਰ ਜਿਹੜੇ ਪਸ਼ੂ ਅਵੇਲੇਬਲ ਹੁੰਦੇ ਆ, ਬਾਕੀ ਤਾਲਮੇਲ ਤੁਸੀਂ ਬਿਠਾ ਲਿਆ ਕਰੋ, ਵੇਰਵਾ ਲੈ ਲਿਆ ਕਰੋ ਆਏ ਨਵੇਂ ਪਸ਼ੂਆਂ ਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।